RCMP ਦੀ ਟ੍ਰੇਨਿੰਗ ਕਿੱਦਾਂ ਹੁੰਦੀ ਆ? Especially I want talk about the mindset. ਤੁਹਾਨੂੰ ਲੱਗਦਾ ਹੈ ਕਿ RCMP join ਕਰਨ ਤੋਂ ਬਾਅਦ ਬੰਦਾ ਟੋਟਲੀ ਡਿਫਰੈਂਟ ਚੇਂਜ ਹੋ ਜਾਂਦਾ, ਉਹਦਾ ਮਾਈਂਡਸੈਟ ਚੇਂਜ ਹੋ ਜਾਂਦਾ?
Yes. So RCMP training is very difficult. It's a very tough, tough basic training. 6 months in a central place. ਇੱਕ ਥਾਂ ਤੇ ਜਾਂਦੇ ਹਾਂ ਅਸੀਂ, ਉਹ ਸਸਕੈਚੁਅਨ ਹੈ, ਇੱਥੇ ਇੱਕ ਹੋਰ ਸੂਬਾ ਹੈ ਤੇ ਉਹ ਸੂਬੇ ਦੇ ਵਿੱਚ ਜਾ ਕੇ, ਉਹ ਸ਼ਹਿਰ ਹੈ ਸਸਕੈਚੁਅਨ ਰਜਾਇਨਾ, ਉੱਥੇ ਸਾਡੀ ਟ੍ਰੇਨਿੰਗ ਸੈਂਟਰ ਹੈਗੀ ਹੈ ਤੇ ਹਰ ਇੱਕ RCMP officer ਉੱਥੇ 6 ਮਹੀਨੇ ਜਾ ਕੇ ਬੇਸਿਕ ਟ੍ਰੇਨਿੰਗ ਉਹਨਾਂ ਨੂੰ ਮਿਲਦੀ ਹੈ। ਉੱਥੇ ਰਹਿਣਾ ਪੈਂਦਾ ਸਾਨੂੰ 6 ਮਹੀਨੇ ਵਾਸਤੇ ਤੇ ਹਰ ਰੋਜ਼ ਅਸੀਂ ਉੱਠ ਕੇ, ਸਵੇਰੇ ਉੱਠ ਕੇ, Monday to Friday, Monday to Sunday actually, ਸਾਡੀ ਟ੍ਰੇਨਿੰਗ ਹੁੰਦੀ ਹੈਗੀ ਹੈ ਤੇ from everything from law to police sciences to forensics to firearms to driving to self defense, ਸਾਰੀਆਂ ਚੀਜ਼ਾਂ ਉੱਥੇ ਸਾਨੂੰ ਕਰਨੀਆਂ ਪੈਂਦੀਆਂ ਨੇ and you have to pass everything and you have to have a certain standard. So, and if you don't, you get kicked out. ਉਹ ਕਹਿੰਦੇ ਨੇ ਵੀ thank you very much ਤੇ ਤੁਸੀਂ ਹੋਰ ਕੋਈ ਜੌਬ ਲੱਭੋ। So we have to maintain a level of standard. So ਬਹੁਤ ਔਖੀ ਹੈ ਉੱਥੇ। ਉਸ ਵੇਲੇ ਸਾਨੂੰ ਸਵਿਮਿੰਗ ਵੀ ਕਰਨੀ ਪੈਂਦੀ ਸੀਗੀ। ਹੁਣ ਤਾਂ ਸਵਿਮਿੰਗ ਉਹਨਾਂ ਨੇ ਕੱਢ ਦਿੱਤੀ ਹੈਗੀ ਹੈ, ਪਰ ਸਵਿਮਿੰਗ ਵੀ ਕਰਨੀ ਪੈਂਦੀ ਸੀਗੀ ਤੇ ਸਵਿਮਿੰਗ ਦੇ ਵਿੱਚ ਵੀ ਤੁਹਾਨੂੰ ਬ੍ਰੌਂਜ਼ ਮੈਡਲ ਤੁਹਾਨੂੰ ਦਵਾਉਣਾ ਪੈਂਦਾ ਸੀਗਾ। Within 6 months you have to get your bronze medal. So ਉਹਦਾ ਵੀ ਟੈਸਟ ਲੈਂਦੇ ਸੀਗੇ। So very, very difficult, 10 12 hours a day, ਨਾਲ ਡਰਿਲ ਵੀ ਕਰਨੀ, ਨਾਲੇ ਆਪਣਾ ਵਰਦੀ ਵੀ ਰੱਖਣੀ। ਸੋ ਜਿਨ੍ਹਾਂ ਨੇ ਪੁਲਿਸ ਟ੍ਰੇਨਿੰਗ ਕੀਤੀ ਹੈ, ਉਹਨਾਂ ਨੂੰ ਪਤਾ ਹੈ ਵੀ ਮੈਂ ਕੀ ਗੱਲ ਕਰ ਰਿਹਾ ਹੈਗਾ।
I think ਮੈਂ ਇੱਕ ਵੀਡੀਓ ਦੇਖੀ ਸੀਗੀ, ਉਹ 'ਚ ਦਿਖਾ ਰਹੇ ਸੀਗੇ ਕਿ ਇੱਕ ਰੂਮ ਵਿੱਚ ਉਹਨਾਂ ਨੂੰ ਬੰਦ ਕਰ ਦਿੰਦੇ ਨੇ, ਜਿਹਦੇ 'ਚ ਪੈਪਰ ਸਪਰੇ ਆ ਰਿਹਾ ਹੁੰਦਾ ਉਹਨਾਂ ਦੀ ਅੱਖਾਂ ਦੇ ਅੰਦਰ, and then they put you outside in snow, and then ਕੁਛ ਟਾਈ ਕੀਤਾ ਹੁੰਦਾ ਉਹਨਾਂ ਨੇ, ਉਹ ਨਿਕਾਲਣਾ ਹੁੰਦਾ, the tears coming out of their eyes and stuff like that. It seemed very tough. ਜਿਹੜੇ ਕਿ ਉਹ ਜਾ ਰਹੇ ਹੁੰਦੇ ਨੇ, ਉਹਨਾਂ ਵਾਸਤੇ ਤੇ ਬਹੁਤ ਹੀ ਬਹੁਤ ਹੀ ਟਫ ਪ੍ਰੋਸੈਸ ਹੁੰਦਾ ਹੋਏਗਾ। ਬਟ ਉਹ ਮਾਈਂਡਸੈਟ ਕਿੱਦਾਂ ਰਹਿੰਦਾ ਹੈ ਕਿ ਉਹਨਾਂ ਦਾ ਮਾਈਂਡਸੈਟ ਨਹੀਂ ਚੇਂਜ ਹੁੰਦਾ ਕਿ this is what I chose ਤੇ ਮੈਂ ਇੱਥੇ ਹੀ ਰਹਿਣਾ ਤੇ ਇਹੀ ਜੌਬ ਕਰਨੀ ਹੈ ਤੇ ਇੱਥੇ ਡਟੇ ਰਹਿਣਾ? ਉਹ ਮਾਈਂਡਸੈਟ ਦੀ ਖੇਲ ਕੀ ਹੁੰਦੀ ਹੈ?
ਉਹ ਮਾਈਂਡਸੈਟ ਜਿਹੜਾ ਹੈਗਾ, ਉਹ ਤੁਹਾਡੇ ਜਿਹੜਾ ਟਰੂਪ ਹੈਗਾ, ਟਰੂਪ ਦੇ ਨਾਲ ਜੋ ਤੁਹਾਡੇ ਸਾਥੀ ਨੇ, ਜੋ ਤੁਹਾਡੇ ਬਾਕੀ ਪੁਲਿਸ ਅਫਸਰ ਨੇ, ਜਿਨ੍ਹਾਂ ਦੇ ਨਾਲ ਤੁਸੀਂ ਟ੍ਰੇਨਿੰਗ ਕਰ ਰਹੇ ਹੋ, ਉਹ ਮਾਈਂਡਸੈਟ ਉਹਨਾਂ ਦੇ ਨਾਲ ਬਣਦਾ ਹੈਗਾ, ਤੁਹਾਡੀ ਟੀਮ ਬਣਦੀ ਹੈ। ਸੋ ਟੀਮ ਦੇ ਵਿੱਚ ਤੁਸੀਂ ਆਪਣੇ ਆਪ ਆਪਸ ਵਿੱਚ ਤੁਸੀਂ ਆਪਣੇ ਆਪ ਨੂੰ ਹੌਸਲਾ ਅਫਜ਼ਾਈ ਕਰਦੇ ਹੈਗੇ ਹੋ ਤੇ ਉਸੇ ਨਾਲ ਹੀ ਤੁਸੀਂ ਡਟੇ ਰਹਿਣਾ ਹੈਗਾ। ਤੇ ਦੇਖੋ, ਜਿਹੜਾ ਬੰਦਾ ਉੱਥੇ ਪਹੁੰਚ ਜਾਂਦਾ ਹੈਗਾ ਤੇ Once you're there in training, it's going to be tough training. ਕੰਮ ਹੀ ਟਫ ਹੈਗਾ। There's nothing easy about policing. So ਜਿਹੜਾ ਉਹ ਉੱਥੇ ਤੁਹਾਨੂੰ ਟ੍ਰੇਨਿੰਗ ਦਿੱਤੀ ਹੈਗੀ, ਉਹ ਤੁਹਾਨੂੰ ਤਿਆਰ ਕਰਨ ਲਈ ਕਰ ਰਹੇ ਨੇ ਵੀ ਤੁਸੀਂ ਜਦੋਂ ਬਾਹਰ ਜਾਓਗੇ ਤਾਂ ਉੱਥੇ ਤੁਹਾਨੂੰ ਕੋਈ ਇਹੋ ਜਿਹੀ you're not compromised anywhere. You're able to do your job. So mindset ਜਿਹੜਾ ਹੈਗਾ, ਉੱਥੇ ਬਣਾ ਕੇ, ਪਹਿਲਾਂ ਹੀ ਬਣਾ ਕੇ ਜਾਣਾ ਪੈਂਦਾ ਹੈਗਾ ਵੀ ਆਹ ਟ੍ਰੇਨਿੰਗ ਅਸੀਂ ਕਰਨੀ ਹੋਈ ਹੈ। ਤੇ ਜਦੋਂ ਅਸੀਂ ਉੱਥੇ ਪਹੁੰਚ ਗਏ ਸੀਗੇ ਤੇ ਮੇਰੀ ਟਰੂਪ ਦੇ ਵਿੱਚੋਂ ਵੀ 6 ਬੰਦੇ ਜਿਹੜੇ ਸੀਗੇ ਫੇਲ ਹੋ ਗਏ ਸੀ। ਤੇ ਅਸੀਂ ਅਖੀਰ ਤੇ ਫਿਰ ਜਾ ਕੇ ਅਸੀਂ ਇਹੀ ਤੈਅ ਕੀਤਾ ਹੈਗਾ ਵੀ ਅਸੀਂ ਇੱਥੇ ਕੁਇਟ ਨਹੀਂ ਕਰਨਾ ਹੈਗਾ, ਜਾਂ ਤਾਂ ਅਸੀਂ ਆਪਣਾ ਬੈਜ ਲੈ ਕੇ ਜਾਵਾਂਗੇ ਜਾਂ ਅਸੀਂ ਬਾਡੀ ਬੈਗ ਦੇ ਵਿੱਚ ਜਾਵਾਂਗੇ। ਸੋ ਇਹ ਇੱਕ ਦਿਮਾਗ ਦੇ ਵਿੱਚ ਗੱਲ ਬੈਠ ਗਈ ਸੀ ਵੀ ਜੋ ਮਰਜ਼ੀ ਕਰ ਲੈਣ, ਅਸੀਂ ਕੁਇਟ ਨਹੀਂ ਕਰਨਾ ਹੈਗਾ, ਅਸੀਂ ਆਪਣਾ ਪੂਰੀ ਟ੍ਰੇਨਿੰਗ ਕਰਕੇ ਆਪਣਾ ਬੈਜ ਲੈ ਕੇ ਜਾਵਾਂਗੇ ਇੱਥੋਂ। ਸੋ ਉਹ ਜਦੋਂ ਤੁਸੀਂ ਮਾਈਂਡ ਬਣਾ ਲਿਆ ਤਾਂ ਫਿਰ ਜਿਹੜਾ ਜਿਹੜਾ ਕੁਛ ਸਾਹਮਣਾ ਕਰਨਾ ਪਿਆ ਸੀ। ਦੇਖੋ, ਅਸੀਂ ਉੱਥੇ ਗਏ ਵੀ ਸੀ ਵਿੰਟਰ ਦੇ ਵਿੱਚ, ਆਪਣੀ ਸਰਦੀਆਂ ਦੇ ਵਿੱਚ, -40 ਦਾ ਉੱਥੇ ਵੈਦਰ ਹੁੰਦਾ ਸੀਗਾ, ਤਾਪਮਾਨ ਹੁੰਦਾ ਸੀ। ਸੋ -30 ਤੱਕ ਅਸੀਂ ਬਾਹਰ ਜਾ ਕੇ ਭੱਜਣਾ ਵੀ ਹੁੰਦਾ ਸੀ। ਉਸ ਵੇਲੇ ਮੇਰੇ ਜਦੋਂ ਤੁਸੀਂ ਬਾਹਰ ਜਾਂਦੇ ਹੋ -30 ਦੇ ਵਿੱਚ, ਤੁਸੀਂ ਜਦੋਂ ਭੱਜਦੇ ਹੈਗੇ ਹੋ, ਤਾਂ ਖਾਸ ਕਰਕੇ ਜਿਨ੍ਹਾਂ ਦੇ ਸਿਰਫ ਮੇਰੀ ਦਾੜ੍ਹੀ ਹੁੰਦੀ ਸੀਗੀ, ਤਾਂ ਅਸੀਂ ਆਪਣਾ ਪੂਰੀ ਤਰ੍ਹਾਂ ਗਰਮ ਕੱਪੜੇ ਪਾ ਕੇ ਤੇ ਉੱਤੋਂ ਦੀ ਇੱਕ ਬਾਲਾਕਲਾਵਾ ਵੀ ਪਾਉਣਾ ਹੁੰਦਾ ਸੀਗਾ। ਤੇ ਬਾਲਾਕਲਾਵਾ ਪਾ ਕੇ ਜਦੋਂ ਅਸੀਂ ਭੱਜਦੇ ਸੀ ਬਾਹਰ, ਤਾਂ ਜਦੋਂ ਨੂੰ ਮੁੜ ਕੇ ਆਉਣਾ ਤਾਂ ਸਾਰੀ ਦਾੜ੍ਹੀ ਦੇ ਆਲੇ ਦੁਆਲੇ ਬਰਫ਼ ਜੰਮੀ ਹੁੰਦੀ ਸੀਗੀ। ਸੋ ਮੈਨੂੰ ਆਪਣਾ ਜੋ ਹੇਅਰ ਡਰਾਇਰ ਹੁੰਦਾ ਸੀਗਾ, ਉਹਦੇ ਨਾਲ ਕਰਕੇ ਫੇਰ ਜਾ ਕੇ ਉਹ ਬਾਲਾਕਲਾਵਾ ਲਾਹ ਹੁੰਦਾ ਸੀਗਾ, ਕਿਉਂਕਿ ਉਹ ਜੰਮਿਆ ਹੁੰਦਾ ਸੀ ਉੱਥੇ। ਸੋ ਆਹ ਸਾਰਾ ਕੁਛ ਦੇਖਣਾ ਪਿਆ, ਆਹ ਕੁਛ ਕਰਨਾ ਪਿਆ। ਪਰ ਦੇਖੋ, ਜਿੱਥੇ ਅਸੀਂ ਡਟ ਗਏ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ, ਇੱਕ ਮਾਈਂਡ ਬਣਾ ਲਿਆ, ਇੱਕ ਅਸੀਂ ਦਿਲ ਨੂੰ, ਇਹ ਆਪਣੇ ਦਿਮਾਗ ਨੂੰ ਤੇ ਆਪਣੇ ਮਨ ਨੂੰ ਕਹਿ ਦਿੱਤਾ ਵੀ ਮਨਾ, ਇਹ ਹੁਣ ਕੰਮ ਕਰਕੇ ਜਾਣਾ, ਤੂੰ ਹੁਣ ਦੇਖ ਲੈ ਜਿਹੜਾ ਕੁਛ ਤੂੰ ਕਰਨਾ ਕਰ ਲੈ, ਪਰ ਇਹ ਕਰਨਾ ਹੈ ਜ਼ਰੂਰ। ਸੋ ਉੱਥੋਂ ਬਾਅਦ ਫਿਰ then you go into not complaint mode but solution mode. You move away from complaining ਵੀ ਆ ਔਖਾ ਹੈ to solution, how do I get this done? So that's where ਪਹਿਲਾਂ ਪਹਿਲਾਂ ਤਾਂ ਹੁਣ ਔਖੇ ਉਡੀਕਦੇ, ਫੇਰ ਸੋਚਿਆ ਵੀ ਨਹੀਂ ਯਾਰ, ਆਪਾਂ ਇਹਨੂੰ ਹੇਅਰ ਡਰਾਇਰ ਦੇ ਨਾਲ ਕਰਦੇ ਹਾਂ। ਹੇਅਰ ਡਰਾਇਰ ਦੇ ਨਾਲ ਕਰਾ ਕੇ ਉਹ ਜਦੋਂ ਮੈਲਟ ਹੋ ਜਾਂਦੀ ਹੈ ਸੀ ਆਈਸ, ਫਿਰ ਬੈਲਾਕਲਾਵਾ ਲਾਹ ਹੋ ਜਾਂਦਾ ਸੀਗਾ। ਸੋ ਇਸ ਤਰ੍ਹਾਂ ਕਈ ਕੁਝ ਕਰਨਾ ਪਿਆ ਤੇ you move away from the complaint mindset to solution mindset once you make up your mind.